ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਨਾ ਕਹਿੰਦੇ ਆਪਾਂ ਵੀ ਪੰਜਾਬੀ ਦੇ ਜੇ ਗੱਲਬਾਤ ਕਰ ਲਈਏ ਨਾ, ਮਸ਼ਹੂਰ ਕਲਾਕਾਰ ਦੇ ਏਰੀਏ 'ਚ ਪਹੁੰਚੇ ਹੋਏ ਆ। ਆਰਨੇਤ ਦੇ ਪਿੰਡ ਬਾਈ ਦਾ ਹੈਗਾ ਬਹਾਦਰਪੁਰ, ਤਹਿਸੀਲ ਬਰੇਟਾ ਤੇ ਜ਼ਿਲ੍ਹਾ ਮਾਨਸਾ। ਸੱਤ ਬੱਛੀਆਂ ਦਿਖਾਵਾਂਗੇ, ਪਹਿਲੀ ਵੀਡੀਓ ਬਣਾ ਰਿਹਾ ਬਾਈ ਦੇ ਘਰੋਂ। ਏਰੀਆ ਆ ਗਿਆ ਸੱਜਣੋ, ਇਹ ਹਰਿਆਣੇ ਦੇ ਬਾਰਡਰ ਵਾਲਾ ਏਰੀਆ ਆ ਗਿਆ। ਨਾਲ ਨਾਲ ਬਾਈ ਦਾ ਜਿਹੜਾ ਕੰਮ ਆ, ਕੰਮ ਮੱਝਾਂ ਦਾ ਵੀ ਆ, ਵਪਾਰ ਦਾ। ਤੇ ਜਿਹੜਾ ਅੱਜ ਦਾ ਲਾਟ ਹੈ, ਅੱਜ ਦਾ ਲਾਟ ਬਾਈ ਕਹਿੰਦਾ ਆਪਾਂ ਦਿਖਾਵਾਂਗੇ ਗਾਵਾਂ ਦਾ। ਅਗਲੀ ਵਾਰੀ ਕੋਸ਼ਿਸ਼ ਰਹੂਗੀ ਵੀ ਚੰਗੀਆਂ ਝੋਟੀਆਂ ਵੀ ਤੁਹਾਨੂੰ ਇਸ ਘਰ 'ਚ ਆਪਾਂ ਵੀਡੀਓ ਬਣਾ ਕੇ ਦਿਖਾਇਆ ਕਰਾਂਗੇ। ਦੋ ਗਾਵਾਂ ਤਾਜ਼ੀਆਂ ਸੂਈਆਂ ਦਿਖਾਵਾਂਗੇ ਤੇ ਬਾਕੀ ਦਿਖਾਵਾਂਗੇ ਗੱਬਣ। ਇੱਕ ਜਿਵੇਂ ਆਹ ਖੜਾ ਇੱਕ ਨੰਬਰ ਤੇ ਤੋਹਫਾ, ਇਹ ਦੰਦਾਂ 'ਚ ਬਾਈ ਕਹਿੰਦਾ ਖੀਰੀ ਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਦਾ ਰੇਟ ਵੀ ਕਰਾ ਦਾਂਗੇ ਤੇ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆਜੋ ਜੀ, ਹੋਰ ਕੀ ਹਾਲ ਹੈ ਜੀ?
ਠੀਕ ਠਾਕ ਬਾਈ ਜੀ, ਠੀਕ ਚੜ੍ਹਦੀ ਕਲਾ।
ਚੜ੍ਹਦੀ ਕਲਾ।
ਠੀਕ ਹੋ?
ਆ ਨਾਮ ਬੋਲ ਦਿਓ ਜੀ।
ਗੁਰਪ੍ਰੀਤ ਸਿੰਘ ਬਾਈ।
ਨਾ ਫੋਨ ਨੰਬਰ ਵੀ ਦੱਸ ਦਿਓ ਬਾਈ।
ਸਤੱਤਰ ਇੱਕ ਛੇ ਪੰਦਰਾਂ ਤਿੰਨ ਅਠਾਹਠ।
ਕੰਮ ਗੁਰਪ੍ਰੀਤ ਵਪਾਰ ਦਾ ਹੀ ਆ?
ਵਪਾਰ ਦੀ ਹੈ ਬਾਈ।
ਕਿੰਨਾ ਕੁ ਟਾਈਮ ਹੋ ਗਿਆ ਕਰਦਿਆਂ ਨੂੰ?
ਹੋ ਗਏ ਬਾਈ ਛੇ ਸੱਤ ਸਾਲ।
ਛੇ ਸੱਤ ਸਾਲ।
ਹਾਂ, ਹੁਣ ਛੋਟਾ ਥੋੜਾ ਧੱਕੇ ਖਾਂਦੇ ਨੂੰ ਵੱਧ ਹੋ ਗਿਆ।
ਕਿਵੇਂ ਚੱਲਦਾ ਕੰਮ? ਠੀਕ ਹੈ, ਤਜਰਬਾ ਆ ਜਾਂਦਾ।
ਹੂੰ ਦੌਰ ਤੇ ਚੱਲੇ। ਹਾਂ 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 ਹਾਂ, ਮੱਝਾਂ ਦਾ ਵੀ ਹੈ ਬਾਈ।
ਠੀਕ ਹੈ ਗੱਲ। ਨਾਲ ਨਾਲ ਆਪਣਾ ਮੱਝਾਂ ਦਾ ਵੀ ਹੈ? ਮੱਝਾਂ ਆਪਣੇ ਕੋਲ ਤਾਜ਼ੀਆਂ ਜਾਂ ਤੋਕੜਾਂ ਕਿੱਦਾਂ ਦੀਆਂ ਨੇ?
ਨਾ ਤਾਜ਼ਾ ਮਾਲ, ਝੋਟੀਆਂ ਚੰਗੀਆਂ ਵੈਸੇ।
ਠੀਕ ਹੈ ਗੱਲ।
ਹੂੰ
ਤੇ ਅਗਲੀ ਵਾਰੀ ਕੋਸ਼ਿਸ਼ ਰਹੂਗੀ ਆਪਾਂ ਹਨਾ ਮੱਝਾਂ ਵੀ ਦਿਖਾਈਏ।
ਹਾਂ ਹਾਂਜੀ ਬਾਈ ਹਾਂ।
ਤੇ ਕਰ ਲਈਏ ਇੱਕ ਨੰਬਰ ਤੋਂ ਸ਼ੁਰੂ ਫਿਰ। ਤਾਂ ਗਰੀ ਇੱਕ ਨੰਬਰ ਵਾਲੀ ਤੇ ਮਾਰ ਦੇ ਕੈਮਰਾ, ਪਹਿਲਾਂ ਤਾਂ ਇਹਦਾ ਕੱਦ ਦਿਖਾ ਦੇ ਇੱਥੋਂ ਵੀ ਇਹਦਾ ਕੱਦ ਕਿੱਡਾ ਵੱਡਾ, ਉੱਤੋਂ ਬਿਲਕੁਲ ਸਟੇਟ ਫਿੱਟ ਆ ਗਈ ਬੱਛੀ। ਤੇ ਦੰਦਾਂ 'ਚ ਕਿਵੇਂ ਗੁਰਪ੍ਰੀਤ ਇਹ?
ਦੰਦਾਂ 'ਚ ਹੈ ਬਾਈ ਬੱਚੀ, ਖੀਰੀ ਬੱਚੀ ਹੈ, ਬਹੁਤ ਚੰਗੀ ਬੱਚੀ ਹੈ।
ਤੇ ਸਵੇਰੇ ਚਵਾਈ ਗੁਰਪ੍ਰੀਤ ਕਹਿੰਦਾ ਇਹਦੀ ਮੈਂ ਕਰਤੀ ਆ। ਇਧਰੋਂ ਦਿਖਾ ਦੇ ਗਰੀ, ਖਾਲੀ ਆ ਲੇਵਾ ਜਮਾ ਇਹਦਾ, ਬੌਲੇ ਚੋਂ ਸਾਫ਼ ਕਹਿ ਸਕਦੇ ਹੋ ਤੁਸੀਂ।
ਹੂੰ ਸਵੇਰੇ ਦਾ ਟਾਈਮ ਹੈ ਬਾਈ ਹਲੇ ਤਾਂ, ਹਲੇ ਤਾਂ ਟਾਈਮ ਹੀ ਕੁਛ।
ਹਾਂ, ਸਮਾਂ ਵੀ ਗਿਆਰਾਂ ਕੁ ਵਜੇ ਦਾ ਸਮਾਂ, ਉਹ ਆਪਾਂ ਚਾਹੇ ਜੇ ਤੁਸੀਂ ਕਹੋਗੇ ਤਾਂ ਮੋਬਾਈਲ ਤੇ ਤੁਹਾਨੂੰ ਦਿਖਾ ਵੀ ਦੇਵਾਂਗੇ, ਕਿਉਂਕਿ ਤਕਰੀਬਨ ਤਕਰੀਬਨ ਗਿਆਰਾਂ ਵੱਜ ਕੇ ਸੰਤਾਲੀ ਕੁ ਮਿੰਟ ਹੋ ਰਹੇ ਨੇ, ਜਿਹੜਾ ਜੈਨੂਅਨ ਟਾਈਮ ਹੈ ਉਹ ਤੁਸੀਂ ਆਈਡੀਆ ਲਾ ਲਿਓ। ਤੇ ਤੋਰ ਬਈ ਖੋਲ ਕੇ ਨੂੰ। ਬੱਚਾ ਕੀ ਆ ਗਿਆ ਨਾਲ ਇਹਦੇ?
ਤੋਰ ਬਾਈ। ਬਸ ਬੱਚੀ ਹੈ ਬਾਈ, ਔਰ ਉਹ ਡੱਬੀ ਬੱਚੀ ਹੈ।
ਕਿਹੜੀ ਬੱਚੀ ਆ? ਉਹ ਨਾਲ ਵਾਲੀ।
ਹਾਂ
ਤੇ ਬੱਚੀ ਵੀ ਨਾਲ ਇਹਦੇ ਬਾ ਕਮਾਲ ਆ। ਬਾਅਦ ਚੋਂ ਬੱਚੀ ਵੀ ਦਿਖਾਵਾਂਗੇ ਕਰਕੇ ਖੜੀ, ਪਹਿਲਾਂ ਤੁਹਾਨੂੰ ਆਹ ਬੱਚੀ ਤੋਰ ਕੇ ਦਿਖਾ ਦਈਏ। ਦੰਦਾਂ 'ਚ ਖੀਰੀ ਆ ਬਾਈ?
ਹਾਂ
ਆ ਦੰਦਾਂ 'ਚ ਆ ਗਈ ਖੀਰੀ, ਕੱਦ ਆ ਗਿਆ ਫੁੱਲ ਵੱਡਾ ਤੇ ਲੰਬੀ ਲੰਬੀ ਵੀ ਫੁੱਲ ਆ ਗਈ, ਲੈਗ ਸਕੋਰ ਵਾਲੇ ਪੱਖ ਤੋਂ ਵੀ ਫੁੱਲ ਮਜ਼ਬੂਤ ਆ ਗਈ। ਤੇ ਆ ਗਈ ਬੱਚੀ ਉੱਤੋਂ ਵੀ ਬਾਈ ਜਮਾ ਸਟ੍ਰੇਟ ਆ ਗਈ ਹਨਾ, ਸਿੱਧੀ ਝੁੱਕ ਜੇ ਵਾਲੀ ਨਹੀਂ ਹੈਗੀ ਹਨਾ।
ਹਾਂ ਬਾਈ, ਬਹੁਤ ਸਿੱਧੀ
ਕਮਾਲ ਆ ਬਾਈ ਇੱਥੋਂ ਆ, ਇਧਰਲੇ ਇਧਰਲੇ ਬੰਨੀ ਕਮਾਲ ਹੈ। ਚਵਾਈ ਦੀ ਕਿਵੇਂ ਗੁਰਪ੍ਰੀਤ?
ਚਵਾਈ ਬਾਲੀ ਚੰਗੀ ਬਾਈ, ਚੋਣ ਚੀਚੀ ਚੋਣ ਲੱਗਿਆ ਹੋਇਆ ਬੱਚੀ।
ਔਲ ਫੋਲ ਤਾਂ ਨਹੀਂ ਕਰਦੀ?
ਕੋਈ ਔਲ ਫੌਲ ਕੁਛ ਵੀ ਨਹੀਂ ਬਾਈ, ਜਮੀ ਠੰਡੀ ਸੀਲ, ਹੁਣੀ ਬਹਿ ਕੇ ਤੇ ਹੱਥ ਮਾਰ, ਕੋਈ ਨਹੀਂ ਹੋਣੀ ਵੀ ਬੱਚੀ ਕੁਛ ਕਹਿ ਦੂ।
ਜਮਾ ਠੰਡੀ ਸੀਲ। ਠੀਕ ਹੈ ਗੱਲ।
ਹੂੰ ਹਾਂ
ਤਿੰਨਾਂ ਦਿਨਾਂ ਦੀ ਸੂਈ ਥੱਲੇ ਗੁਰਪ੍ਰੀਤ ਕਿੰਨਾ ਕੁ ਬੋਲਾ ਹੋਊਗਾ ਹੁਣ?
ਬੋਲਾ ਬਾਈ ਬਾਰਾਂ ਤੇਰਾਂ ਤੋਂ ਹੀ ਸਟਾਰਟ ਹੈ ਭਾਗਾਂ ਵਾਲੀ।
ਠੀਕ ਹੈ ਗੱਲ। ਉਹ ਮਹਾ ਗਾਂ ਵਾਲੇ ਵਪਾਰੀ ਤਾਂ ਦੂਜੇ ਦਿਨ ਹੀ ਕਹਿੰਦੇ ਨੇ ਵੀ ਇਹਦੇ ਥੱਲੇ ਪੰਦਰਾਂ ਕਿਲੋ ਆ, ਹੈ ਕਿ ਦੂਜੇ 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 ਦਿਨ ਔਖਾ ਹੋ ਜਾਂਦਾ ਕੰਮ ਨਾ ਪੰਦਰਾਂ ਵਾਲਾ।
ਹਾਂ ਜੇ ਨਹੀਂ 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 ਬਾਈ, ਬੱਚੀ ਵੀਹ ਤੋਂ ਔਖਾ ਹੈ ਬਾਈ ਗੱਪ ਮਾਰਨਾ। ਬੱਚੀ ਦੇਖ, ਬਾਹਲੀ ਠੰਡੀ ਸੀਲ ਬੱਚੀ ਹੈ, ਚਾ ਹੁਣ ਬਹਿ ਜਾ, ਨਿਆਣਾ ਲਾ ਨਾ ਲਾ ਕੋਈ ਚੱਕਰ ਹੀ ਨਹੀਂ।
ਠੀਕ ਹੈ ਗੱਲ। ਪਹਿਲਾ ਵਪਾਰੀ ਆ ਇਹ ਜਿਹੜੇ ਨੇ ਐਂ ਕਿਹਾ ਵੀ ਤੀਜੇ ਦਿਨ ਬਾਰਾਂ ਤੇਰਾਂ ਕਿਲੋ ਬੌਲੀ ਹੈ। ਨਹੀਂ, ਮੇਰਾ ਖਿਆਲ ਹੈ ਮੈਨੂੰ ਜਿੰਨੇ ਕੁ ਮਿਲਦੇ ਆ ਤੇ ਤੁਸੀਂ ਮਾਰਕੀਟ 'ਚ ਦੇਖਦੇ ਹੋ, ਸੋਲਾਂ ਪੰਦਰਾਂ ਕਿਲੋ ਬੌਲੀ ਹੁੰਦੀ ਹੈ ਇੱਕ ਦਿਨ ਦੀ ਸੂਈ ਥੱਲੇ।
ਹਾਂ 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 ਉਹ ਬਾਈ ਝੂਠ ਹੈ, ਕੱਲ ਨੂੰ ਬਾਈ ਕੋਈ ਆਵੇ ਦੇਖਾ ਨਾ, ਬੇਇੱਜ਼ਤੀ ਵਾਲਾ ਕੰਮ ਹੈ ਯਾਰ।
ਤੇ ਸੁਭਾਅ ਦੀ ਘਰੀ ਠੰਡੀ ਆ ਬਾਲੀ ਓਏ, ਤੇ ਜਿਹੜੇ ਹਿਸਾਬ ਨਾਲ ਖੀਰੀ ਆ ਪਸਮਾ ਕੇ ਕੱਢਦੀ ਆ ਥਣ ਮੁੱਠੀ ਵਾਲਾ ਨਾ।
ਹਾਂ, ਬਾਹਲੀ ਠੰਡੀ ਬੱਚੀ ਹੈ ਬਾਈ, ਕੁਛ ਵੀ ਨਹੀਂ। ਹਾਂ, ਕਸਮਾ ਕੇ ਥਣ ਮੁੱਠੀ ਵਾਲਾ ਬਾਈ, ਬਹੁਤ ਚੰਗਾ।
ਕਿੰਨਾ ਕੁ ਦੁੱਧ ਪਾ ਸਕਦੇ ਆ ਗੁਰਪ੍ਰੀਤ ਤੇਰੇ ਤਜਰਬੇ ਨਾਲ ਇਹ ਖੀਰੀਏ?
ਵੀਹ ਤੋਂ ਪਲੱਸ ਦੁੱਧ ਪਾ ਦੂ ਬਾਈ। ਹਾਂ,
ਖੀਰੀਏ ਵੀਹ ਤੋਂ ਬਾਹਰੇ ਪਾ ਦੂ ਜਿਵੇਂ ਜਿਵੇਂ ਇਹ ਦੰਦਾਂ 'ਚ ਜਾਊ। ਛੇ ਦੰਦ ਤਾਂ ਜਦੋਂ ਇਹ ਜਾਊਗੀ, ਮੇਰੇ ਹਿਸਾਬ ਨਾਲ ਨਹੀਂ ਪਤਾ ਤੀਜਾ ਸੂਆ ਸੂਵੇ।
ਦੂਜੇ ਬੈੜ ਨੇ ਤਾਂ ਇਹਨੇ ਬਾਹਲਾ ਕੁਛ ਕਰ ਦੇਣਾ ਦੂਜੇ ਸੂਏ ਦਾ ਬੱਚੀ ਨੇ ਨਾ, ਜਦੋਂ ਮਾੜੀ ਮੋਟੀ ਜਾਨ ਪ੍ਰਾਣ।
ਠੀਕ ਹੈ ਗੱਲ। ਵੀਹ ਕਿਲੋ ਦੁੱਧ ਪਾ ਦੂ ਤੇ ਨਾਲ ਇਹਦੇ ਆ ਗਈ ਬੱਛੀ ਲੱਗਿਆ ਇਹਦੀ ਮਾਰ ਦੇ ਕੈਮਰਾ।
ਹਾਂ ਹਾਂ, ਆਹ ਦੇਖ ਬਾਈ, ਦੱਸ ਵੀ ਸਹੀ ਬੱਚੀ ਜਮਾ ਤੀਜਾ ਅੱਜ ਨਾੜੂਆ ਨਾਲ ਹੈ ਬੱਚੀ।
ਬੱਛੀ ਦੀ ਜਿਹੜੀ ਕੁਆਲਿਟੀ ਆ ਨਾ, ਕੁਆਲਿਟੀ ਬੱਛੀ ਦੀ ਵੀ ਫੁੱਲ ਟੌਪ ਆ ਜਮਾ, ਨਾੜੂਆ ਨਾਲ ਹੀ ਆ। ਇੱਕ ਨਾਲ ਇੱਕ ਤੁਹਾਨੂੰ ਮੈਂ ਕਹਿਣਾ ਹੁੰਦਾ ਜੇ ਬਰੀਡ ਤੇ ਕੰਮ ਕਰਨਾ ਨਾ, ਵੀ ਨਾਲੇ ਫੀਮੇਲ ਕਾਫ ਤੁਹਾਨੂੰ ਇਹਦੇ ਫ੍ਰੀ ਆ ਇੱਕ ਨਾਲ ਇੱਕ, ਤੇ ਮਾਂ ਵੀ ਚੰਗੇ ਰਿਕਾਰਡ ਵਾਲੀ ਆ ਤੇ ਆਪ ਵੀ ਬੱਛੀ ਕਿਸੇ ਚੰਗੇ ਸੀਮਨ ਦੀ ਆ।
ਹੂੰ
ਇਹਦਾ ਗੁਰਪ੍ਰੀਤ ਰੇਟ ਕੀ ਰਹੂਗਾ ਅੱਜ ਦਾ?
ਰੇਟ ਬਾਈ ਇਹਦਾ ਪਚਾਸੀ ਹਜ਼ਾਰ
ਕਿੰਨੇ ਕੁ ਦੀ ਹੋ ਜੂ ਇਹ?
ਬਸ ਕਰਦਾ ਹੀ ਮੌਕੇ ਤੇ ਮਾਨਤਾਨ ਥੋੜਾ ਬਹੁਤਾ।
ਹੋ ਜੂ ਮਾਨਤਾਨ ਉਹ ਚੋਂ ਆ ਮਾਨਤਾਨ ਬਾਈ ਕਹਿੰਦਾ ਮੌਕੇ ਤੇ ਕਰ ਦਾਂਗੇ।
ਹਾਂ ਹਾਂ,
ਤੇ ਆਰਡਰ ਰੱਖੂਗੀ ਬਿਲਕੁਲ ਫਿਕਸ, ਖਾਲੀ ਆ ਥੱਲਿਓਂ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ ਇਸ ਟਾਈਮ ਇਹਦੀ। ਆਰਡਰ ਬਿਲਕੁਲ ਖਾਲੀ ਆ, ਡੰਗ ਤੇ ਫਸਦੀ ਆ ਜਮਾ।
ਡੰਗ ਤੇ ਬਾਈ ਬੱਚੀ ਬਹੁਤ ਬਣਦੀ।
ਠੀਕ ਹੈ ਗੱਲ। ਤੇ ਹੁਣ ਮਾਰਦੇ ਘਰੀ ਦੋ ਨੰਬਰ ਵਾਲੀ ਤੇ ਇਹਦੀ ਆਰਡਰ ਕੁਆਲਿਟੀ ਦਿਖਾ ਇੱਥੋਂ। ਆਰਡਰ ਇਹਦਾ ਵੀ ਬਾਹਲਾ ਸਿਰਾ ਕੰਮ ਆ। ਤਾਂ ਤੋਰ ਬਾਈ ਆ ਕੇ। ਇਹਦਾ ਸੂਆ ਕਿਹੜਾ?
ਪਹਿਲਾਂ ਬਾਈ ਪਹਿਲਣ ਬੱਚੀਆਂ ਕੁੱਲ ਮਿਲਾ ਕੇ ਪਹਿਲਣ ਹੀ ਨਹੀਂ ਸਾਰੀਆਂ, ਇੱਕ ਬੱਚੀ ਹੈ ਦੂਜੀ।
ਪਹਿਲਾ ਸੂਆ। ਠੀਕ ਹੈ ਗੱਲ। ਆ ਸੂਆ ਆ ਗਿਆ ਪਹਿਲਾ ਤੇ ਆਰਡਰ ਇਹਦਾ ਰੱਖੂਗੀ ਫੁੱਲ ਚੌੜਾ ਆਰਡਰ। ਚਬਾਈ ਇਹਦੀ ਵੀ ਹੋਈ ਹੋਈ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਚਬਾਈ ਇਹਦੀ ਵੀ
ਚਵਾਈਆਂ ਬਾਈ ਨੇ ਕੀਤੀਆਂ ਪਈਆਂ, ਰੋਕੀ ਨਹੀਂ ਹੋਈ ਚਬਾਈ ਕਿਸੇ ਵੀ ਜਾਨਵਰ ਦੀ। ਬੱਚੀ ਇਹ ਵੀ ਫੁੱਲ ਮਜ਼ਬੂਤ ਆ ਗਈ ਬਿਊਟੀ ਵਾਲੇ ਪੱਖ 'ਚ, ਲੈਗ ਸਕੋਰ ਵਾਲੇ ਪੱਖ ਤੋਂ। ਤੇ ਆਰਡਰ ਆ ਗਿਆ ਸੱਜਣੋ ਬਿਲਕੁਲ ਜੇ ਗੱਲ ਕਰ ਲਈਏ ਨਾਲ ਲੱਗਵਾ ਫੁੱਲ ਚੜਾਈ ਵਾਲਾ, ਡੰਗ ਤੇ ਫਸਦੀ ਆ ਗੁਰਪ੍ਰੀਤ ਫੁੱਲ ਇਹਦੀ।
ਫਸ ਜਾਂਦੀ ਹੈ ਬਾਈ ਬਹੁਤ ਜ਼ਿਆਦਾ ਬੱਚੀ।
ਇਹ ਕਹਿ ਦਿੰਦੀ ਸੂਈ ਆ।
ਇਹਨੂੰ ਤਾਂ ਬਾਈ ਅੱਜ ਤੀਜਾ ਦਿਨ ਇਹਨੂੰ, ਇਹ ਇਹ ਸਵੇਰੇ ਸੂਈ ਆ, ਉਦੋਂ ਸ਼ਾਮ ਨੂੰ ਸੂਈ ਆ ਬਾਰਾਂ ਕੁ ਵਜੇ।
ਠੀਕ ਆ ਗੱਲ,
ਹਾਂ, ਇਹਦੀ ਵੀਡੀਓ ਪ੍ਰੂਫ ਸਾਰਾ ਜੇਰ ਜੂਰ ਦੀ ਆਪਣੇ ਕੋਲ ਹੈਗੀ ਹੈ, ਸਾਫ ਸੁਥਰੀ ਬੱਚੀ।
ਠੀਕ ਆ ਗੱਲ। ਆ ਜੇਰ ਜੱਪੇ ਵਾਲੀ ਬਾਈ ਕਹਿੰਦਾ ਗਰੰਟੀ ਹੈ।
ਹਾਂ ਹਾਂ ਹਾਂ,
ਤੇ ਬੱਚੀ ਯਾਰ ਇਹ ਵੀ ਚੰਗੀ ਕੁਆਲਿਟੀ ਚ ਆ ਗਈ, ਗਰਮੀ ਵੀ ਚੱਲੂਗੀ ਅੱਗੇ ਤੇ ਦੁੱਧ ਵੀ ਚੰਗਾ ਪਾ ਦੂ।
ਬਹੁਤ ਚੰਗੀ। ਹਾਂ
ਹੁਣ ਕਿੰਨੀ ਕੁ ਬੌਲੀ ਆ ਇਹਦੇ ਕੋਲ ਗੁਰਪ੍ਰੀਤ?
ਹਾਂ, ਹੁਣ ਬਾਈ ਇਹ ਵੀ ਗਿਆਰਾਂ ਬਾਰਾਂ ਤੋਂ ਸਟਾਰਟ ਹੈ।
ਗਿਆਰਾਂ ਬਾਰਾਂ ਕਿਲੋ ਤੋਂ ਸਟਾਰਟ ਆ।
ਹਾਂ,
ਇਹ ਕਿੰਨਾ ਕੁ ਪਾ ਸਕਦੀ ਹੈ ਪੀਕ ਲੈਵਲ ਤੇ?
ਪੀਕ ਲੈ ਕੇ ਦੇ ਬਈ ਸੋਲਾਂ ਸਤਾਰਾਂ ਕਿੱਲੋ ਦੁੱਧ ਪਾ ਦੂ ਬੱਚੀ।
ਸੋਲਾਂ ਸਤਾਰਾਂ ਦੇ ਏੜ ਗੇੜਾ।
ਹਾਂ, ਬੱਚੀ ਆ ਬਾਈ ਪਿਓਰ ਬਹੁਤ
ਇਹਦੇ ਨਾਲ ਬੱਚਾ ਕੀ ਆ? ਉਧਰ ਮਾਰ ਗਿਆ ਕੈਮਰਾ। ਨਾਲ ਇਹਦੇ ਵੀ ਬੱਚੀ ਆ ਗਈ ਤੇ ਬੱਚੀ ਨਾਲ ਇਹਦੇ ਵੀ ਫੁੱਲ ਚੰਗੀ ਕੁਆਲਿਟੀ ਦੀ ਆ ਗਈ। ਆ ਕਰਦੇ ਖੜੀ ਤੇ ਨਾੜੂਆ ਇਹਦਾ ਵੀ ਨਾਲ ਹੀ ਆ।
ਨਾਲ ਹੀ ਆ ਬਾਈ।
ਤੇ ਤਿੰਨਾਂ ਦਿਨਾਂ ਦਾ ਸੂਆ ਦੋਨਾਂ ਦਾ।
ਹਾਂ,
ਇਹਦੇ ਕੋਲ ਵੀ ਬਾਰਾਂ ਕਿਲੋ ਬੋਲਾ ਬਾਈ ਕਹਿੰਦਾ ਹਾਜ਼ਰ ਆ। ਤੇ ਆਰਡਰ ਰੱਖਦੇ ਆ ਫੁੱਲ ਚੜਾਈ ਵਾਲਾ। ਇੱਥੋਂ ਦਿਖਾ ਦੇ, ਇੱਥੋਂ ਦਿਖਾ ਦੇ, ਆਰਡਰ ਚੜਾਈ ਵਾਲਾ। ਥਣ ਕੱਢਦੀ ਆ ਪਸਮਾ ਕੇ ਵਧੀਆ ਬਾਈ ਇਹਦਾ।
ਪਸਮਾ ਕੇ ਵਧੀਆ ਬਾਈ। ਅਰੇ ਇੱਕ ਦੋ ਚਵਾਈਆਂ 'ਚ ਬਣਨੀ ਹੈ ਨਾ ਬੱਚੀ ਨੇ, ਥਣ ਥਣ ਕੱਢਣਾ ਬਸ ਦੋ ਚਾਰ ਚਵਾਈਆਂ।
ਠੀਕ ਆ ਗੱਲ। ਇਹਦਾ ਕੀ ਰੇਟ ਰਹੂਗਾ ਬਾਈ?
ਇਹਦਾ ਮੁੱਲ ਪਚੱਤਰ ਹਜ਼ਾਰ ਬਾਈ, ਮਾਨ ਤਾਨ ਕਰ ਦਾਂਗੇ ਮੌਕੇ ਤੇ ਬਾਈ।
ਮਾਨਤਾਨ ਉਹ ਹੋ ਜੂ। ਜੇ ਕਿਸੇ ਸੱਜਣ ਨੇ ਇਹ ਜੋੜੇ ਹੀ ਲੈਣਾ ਹੈ ਗੁਰਪ੍ਰੀਤ,
ਹਾਂ, ਜੋੜੇ ਤੇ ਕਰ ਦਾਂਗੇ ਮਾਨ ਤਾਨ ਬਾਈ ਸੱਜਣ।
ਕਰ ਦਾਂਗੇ ਜੋੜੇ ਚੋਂ, ਕਿਉਂਕਿ ਜੋੜੇ ਦੇ ਨਾਲ ਹੀ ਵੱਛੀਆਂ ਆ ਗਈਆਂ ਤੇ ਜੋੜਾ ਹੀ ਆ ਗਿਆ ਦੰਦਾਂ 'ਚ।
ਹਾਂ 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 ਦੰਦਾਂ 'ਚ।
ਇਹ ਉਹ ਤਾਂ ਖੀਰੀ ਆ ਗਈ, ਮੇਰਾ ਖਿਆਲ ਹੋ ਸਕਦਾ ਇਹ ਵੀ ਦੋ ਜਾਂ ਖੀਰੀ ਹੋਊਗੀ।
ਹਾਂ ਹਾਂ ਹਾਂ, ਦੰਦਾਂ 'ਚ ਹੀ ਆ ਬਾਈ, ਦੁੱਗੀ ਹੋਣੀ ਬੱਚੀ ਇਹ ਵੀ।
ਹਾਂ, ਇਹ ਵੀ ਵੱਧੋ ਵੱਧ ਬਾਈ ਕਹਿੰਦਾ ਜ਼ਿਆਦਾ ਤੋਂ ਜ਼ਿਆਦਾ ਦੁੱਗੀ ਹੋਊ।
ਹਾਂ
ਤੇ ਸ਼ਕੀਨੀ ਵਾਲੇ ਪੱਖ ਤੋਂ ਵੀ ਚੰਗੀਆਂ ਨੇ, ਦੁੱਧ ਵਾਲੇ ਪੱਖ ਤੋਂ ਵੀ, ਤੇ ਬਾਕੀ ਜਿਹੜਾ ਮੌਸਮ ਆ ਰਿਹਾ ਉਹ ਮੌਸਮ 'ਚ ਚੱਲਣ ਵਾਲੀਆਂ ਵੱਛੀਆਂ ਆ ਗਈਆਂ ਤੇ ਦੋਵਾਂ ਨਾਲ ਹੀ ਵੱਛੀਆਂ ਆ ਗਈਆਂ।
ਹਾਂ, ਚੱਲਣ ਵਾਲੀਆਂ ਬੱਚੀਆਂ ਨੇ ਬਾਈ।
ਜੇ ਕਿਸੇ ਭਰਾ ਨੇ ਜੋੜਾ ਪਾਉਣਾ, ਬਾਈ ਕਹਿੰਦਾ ਜੋੜੇ 'ਚ ਮਾਨਤਾਨ ਹੋ ਜੂ।
ਹਾਂ,
ਤੇ ਹੁਣ ਗੈਰੀ ਮਾਰਦੇ ਤਿੰਨ ਨੰਬਰ ਵਾਲੀ ਤੇ ਕੈਮਰਾ ਤੋਰ ਬਾਈ ਹੋਲ ਕੇ ਨੂੰ ਵੀ। ਇਹਦਾ ਕਿਹੜਾ ਸੂਆ ਗੁਰਪ੍ਰੀਤ?
ਇਹ ਪਹਿਲਾਂ ਨੇ ਸੁਣਿਆ ਬਾਈ ਬੱਚੀ ਨੇ
ਇਹ ਵੀ ਪਹਿਲਣਾ। ਤੇ ਪਹਿਲਣਾ ਦਾ ਇਹ ਫਾਇਦਾ ਹੁੰਦਾ ਵੀ ਤੁਸੀਂ ਉਹਨਾਂ ਨੂੰ ਦੋ ਚਾਰ ਸੂਏ ਚੋ ਸਕਦੇ ਹੋ, ਅੱਗੇ ਵਧਣ ਵਾਲੀਆਂ ਹੁੰਦੀਆਂ ਨੇ ਉਹ।
ਚੋ ਕੇ ਬਾਈ। ਹਾਂ ਹਾਂ, ਨਵਾਂ ਧਾਨ ਹੈ ਬਾਈ, ਬੈੜੀ ਨੇ ਇੱਕ ਦੋ ਤਿੰਨ ਕੁ ਸੂਈ ਚੱਲਣਾ ਹੁੰਦਾ ਖਾਸ।
ਹਾਂ, ਤੇ
ਬੱਚੀ ਕੁਆਲਿਟੀ ਵਾਲੇ ਪੰਦਰਾਂ ਦੀ ਕੱਚੀ ਆ, ਬੱਚੀ ਨੇ ਬਹੁਤ ਜ਼ਿਆਦਾ ਬਣਨਾ ਬਾਈ ਇਹਨੇ।
ਇਹਦਾ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਇਹਦਾ ਜਿਹੜਾ ਸਟਰਕਚਰ ਆ ਗਿਆ ਨਾ ਉੱਤੇ, ਇਹਦਾ ਜਿਹੜਾ ਢਾਂਚਾ ਆ ਗਿਆ ਉਹ ਗੁਰਪ੍ਰੀਤ ਮੱਝਾਂ ਵਰਗਾ ਨਾ ਆ, ਕਮਾਲ ਆ ਬਾਈ, ਇਹਦਾ ਢਾਂਚਾ ਮੱਝਾਂ ਵਰਗਾ ਆ ਗਿਆ, ਫੁੱਲ ਮਜ਼ਬੂਤ ਸਟਰਕਚਰ ਦੀ ਆ ਗਈ ਚੜਾਈ ਵਾਲੀ।
ਹੂੰ ਹਾਂ ਬਾਈ। ਹਾਂ ਹਾਂ, ਥਣ ਲੇਵਾ ਕੱਲਾ ਕੱਲਾ।
ਪੰਦਰਾਂ ਦਿਨ ਦੀ ਕੱਚੀ ਹੈ।
ਹਾਂ, ਦਸ ਦਿਨਾਂ ਦੇ ਲਾ ਲੈ ਬਾਈ, ਦਸ ਕੁ ਦਿਨ,
ਹਾਂ, ਦਸ ਅੱਠ ਅੱਠ ਦਸ ਦਿਨ ਕੱਢ ਦੂ ਬਈ, ਅੱਠ ਦਸ ਦਿਨ ਕੱਢ ਦੂ, ਕਿਉਂਕਿ ਬੱਚੀ ਚੱਲੀ ਹੋਈ ਆ।
ਅੱਠ ਦਸ ਦਿਨ ਕੱਢ ਦੇਣੇ ਆ ਬੱਚੀ ਨੇ ਬਾਈ। ਹੂੰ
ਆਰਡਰ ਰੱਖੂਗੀ ਫਿਕਸ, ਟੁੱਟਮਾ ਨਹੀਂ ਰੱਖਦੀ, ਕਿਉਂਕਿ ਗਾਵਾਂ 'ਚ ਮੈਂ ਤੁਹਾਨੂੰ ਅਕਸਰ ਕਹਿਣਾ ਵੀ ਉਹਨਾਂ ਵੀ ਫਿਕਸ ਆਰਡਰ ਆ ਜਿਹੜਾ ਉਹੀ ਕਾਮਯਾਬ ਰਹਿੰਦਾ।
ਟੁੱਟ ਵਾਲਾ ਆਰਡਰ ਨਹੀਂ ਬਾਈ। ਹਾਂ ਹੂੰ
ਥਣ ਦਾ ਸਾਈਜ਼ ਬਹੁਤ ਸੋਹਣਾ ਬਣਾਊਗੀ ਤੇ ਜਿਹੜੀ ਬਾਡੀ ਆ ਪਛਾਣ ਤੋਂ ਪਛਾਣ ਤੋਂ ਚੜਾਈ ਵੀ ਸੋਹਣੀ ਰੱਖਦੀ ਆ ਚੀਜ਼ਾਂ ਦੀ, ਚੜਾਈ ਦੀ ਵੀ ਸੋਹਣੀ ਆ ਤੇ ਸੁਭਾਅ ਦੀ ਆ ਗਈ ਬਾਈ ਕਹਿੰਦਾ ਠੰਡੀ ਬਿਲਕੁਲ।
ਹੂੰ ਠੰਡੀ ਬਹੁਤ ਹੈ ਬਾਈ ਬੱਚੀ, ਠੰਡੀ।
ਤਾਂ ਇੱਥੋਂ ਦਿਖਾ ਦੇ ਗਰੀ, ਆਹ ਚੀਜ਼ ਹਜੇ ਭਰੂਗੀ ਬਹੁਤ ਇਹ ਵੀ।
ਹਾਂ,
ਜੇ ਕਿਸੇ ਨੇ ਜੋੜਾ ਲੈਣਾ ਜੋੜੇ 'ਚ ਵੀ ਮਾਨਤਾਨ ਹੋ ਜੂ, ਤਿੰਨ ਇਕੱਠੀਆਂ ਲੈਣੀਆਂ ਨੇ ਤਾਂ ਉਹਨਾਂ 'ਚ ਵੀ ਹੋ ਜੂਗਾ। ਇਹਦਾ ਰੇਟ ਕੀ ਰਹੂਗਾ ਬਾਈ?
ਹੂੰ ਇਹਦਾ ਵੀ ਪਚੱਤਰ ਕਰਦੇ ਬਾਈ।
ਇਹਦਾ ਵੀ ਪਝੱਤਰ, ਮਾਨਤਾਨ ਇਹ 'ਚੋਂ ਵੀ ਕਰ ਦਾਂਗੇ।
ਹੂੰ ਮਾਨ ਤਾਨ ਕਰ ਦਾਂਗੇ ਬਾਈ। ਬੱਚੀ ਇਹ ਬਾਲੀ ਚੰਗੀ ਬੱਚੀ ਹੈ ਬਾਈ।
ਆ ਮਾਨਤਾਨ ਬਾਈ ਕਹਿੰਦਾ ਹੋ ਜੂ।
ਹਾਂ, ਠੰਡੀ ਸੀਲ ਬੱਚੀ।
ਬਾਡੀ ਜਿਵੇਂ ਤੁਹਾਨੂੰ ਦਿਖਾਈ ਆ ਵੀ ਇਹਦੀ ਬਾਡੀ ਮੱਝਾਂ ਵਰਗੀ ਆ, ਮਜ਼ਬੂਤ ਢਾਂਚੇ ਦੀ ਆ ਗਈ ਫੁੱਲ, ਤੇ ਗਰਮੀ ਗੁਰਮੀ ਵੀ ਚੱਲੂਗੀ ਅੱਗੇ ਜਾ ਕੇ, ਤੇ ਬੱਚੇ ਸੋਹਣੇ ਪਾਊਗੀ, ਬਰੀਡਿੰਗ ਦੇ ਮਾਮਲੇ ਵਾਲੇ ਜਾਨਵਰ ਨੇ।
ਹੂੰ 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 ਹਾਂ ਹਾਂ
ਤੇ ਹੁਣ ਆ ਜਾ ਕਰੀ ਚਾਰ ਨੰਬਰ ਵਾਲੀ ਤੇ, ਇਹ ਮੇਰਾ ਖਿਆਲ ਆ ਜਰਸੀ ਕ੍ਰੋਸ ਜੀ ਆ ਗਈ ਬਾਈ ਹਨਾ।
ਹਾਂ, ਬੱਚੀ ਬਹੁਤ ਚੰਗੀ ਬਾਈ, ਕੁਆਲਿਟੀ ਦੀ ਬੱਚੀ ਹੈ।
ਆ ਇਹਦੇ 'ਚ ਜਰਸੀ ਕ੍ਰੋਸ ਜਿਹਾ ਆ ਗਿਆ। ਤੋਰ ਬਾਈ ਖੋਲ ਕੇ,
ਥਣ ਥੁਣ ਦੇਖ ਕੈਸਾ ਲੱਗਿਆ ਬੱਚੀ ਦੇ, ਸ਼ੌਕੀਨ ਬਹੁਤ ਹੈ ਬੱਚੀ।
ਸ਼ਕੀਨ ਇਹ ਵੀ ਫੁੱਲ ਆ ਨਾ, ਆਰਡਰ ਇਹ ਵੀ ਫੁੱਲ ਚੌੜਾ ਰੱਖੂ ਰੱਖੂ ਨਾਲ ਲੱਗਮਾ। ਇਹਦਾ ਸੂਆ ਗੁਰਪ੍ਰੀਤ?
ਪਹਿਲਣ ਬਾਈ।
ਇਹ ਵੀ ਪਹਿਲੇ ਸੂਏ ਆ।
ਹੂੰ
ਆ ਗਾਵਾਂ ਗੁਰਪ੍ਰੀਤ ਕਹਿੰਦਾ ਵੀ ਪਹਿਲੇ ਸੂਈ ਨੇ ਜਿਆਦੇ ਆਪਣੇ ਕੋਲੇ।
ਹੂੰ ਬੱਚੀ ਦੇਖ ਬਾਈ, ਤੋ ਬੱਚੀ ਬੜੀ ਸ਼ੌਕੀਨ ਹੈ,
ਤੋਰਾ ਤੂਰਾ ਵੀ ਚੰਗਾ ਹਨਾ, ਤੇ ਬਾਕੀ ਲੱਤਾਂ ਵਾਲੇ ਪੱਖ ਤੋਂ ਮਜ਼ਬੂਤ।
ਬੜਾ ਚੰਗਾ ਤੋਰਾ ਬੱਚੀ ਨੇ। ਹਲੇ ਬੱਚੀ ਨੇ ਪੰਜ ਸੱਤ ਦਿਨ ਕੱਢਣੇ ਆ, ਬਹੁਤ ਲੇਵਾ ਲਾਣਾ ਬੱਚੀ ਨੇ।
ਕਿੰਨਾ ਕੁ ਦੁੱਧ ਪਾ ਸਕਦੀ ਆ ਇਹ?
ਦੁੱਧ ਬਈ ਇਹ ਵੀਹ ਦੇ ਘਰਾਂ ਚ ਪਾ ਦੂ ਬੱਚੀ, ਚੰਗੀ ਬੱਚੀ ਹੈ।
ਆਰਡਰ ਰੱਖੂ ਬਾਹਰ ਵਾਲੀਆਂ ਗਾਵਾਂ ਜੋ ਜਮਾ ਨਾਲ ਲੱਗਮਾ, ਉੱਚਾ ਆਰਡਰ ਰੱਖੂਗੀ ਨਾ।
ਹਾਂ ਹਾਂ ਹਾਂ, ਉੱਚਾ ਆਰਡਰ ਰੱਖੂ, ਦੇਖੀ ਤੂੰ ਬੱਚੀ ਨੇ ਜਦੋਂ ਪੰਜ ਸੱਤ ਦਿਨਾਂ ਚ ਹੋਰ ਹੀ ਰੰਗ ਬਦਲ ਦੇਣੇ।
ਠੀਕ ਹੈ ਗੱਲ। ਇਹਦਾ ਗੁਰਪ੍ਰੀਤ ਪੈਸੇ ਕਿੰਨੇ ਕੁ ਲੈ ਲਾਂਗੇ?
ਇਹ ਬੱਚੀ ਕਰਦਾ ਹੈ ਬਾਈ ਸੱਤਰ ਹਜ਼ਾਰ ਦੀ।
ਸੱਤਰ ਦੀ।
ਹਾਂ।
ਤੇ ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਜਿੰਨੀਆਂ ਤੁਹਾਨੂੰ ਆ ਪਹਿਲਣਾ ਦਿਖਾ ਰਹੇ ਸਾਰੀਆਂ ਦੰਦਾਂ 'ਚ ਹੀ ਨੇ, ਕੋਈ ਖੀਰੀ ਆ, ਕੋਈ ਦੋ ਆ, ਕੋਈ ਚਾਰ ਆ, ਇੱਥੇ ਜੀ ਆ।
ਹੂੰ, ਠੰਡੀ ਬੱਚੀ ਆ,
ਤੇ ਬਾਕੀ ਆਰਡਰ ਇੱਥੋਂ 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 ਦਿਖਾ ਦੇ ਗਹਿਰੀ ਆਰਡਰ ਇਹਦਾ, ਆਰਡਰ ਦੀ ਜੜ ਦਿਖਾ ਦੇ, ਜੜ ਕਿੰਨੀ ਮਜ਼ਬੂਤ ਆ ਗਈ ਉੱਤੇ ਆਰਡਰ ਦੀ।
ਕੋਈ ਗਰਮ ਬੱਚੀ ਨਹੀਂ ਹੈ।
ਤੇ ਬਣਨਾ ਇਹਨੇ ਬਹੁਤ ਆ ਲੈ ਹਜੇ ਆਹ ਚੀਜ਼ਾਂ, ਆਰਡਰ ਬਹੁਤ ਸੋਹਣਾ ਰੱਖਦੀ ਹੈ ਤੇ ਥਣ ਵੀ ਕੱਲਾ ਕੱਲਾ, ਤੇ ਬਾਕੀ ਬਾਡੀ ਦੀ ਵੀ ਸ਼ਾਨਦਾਰ ਹੈ, ਮਤਲਬ ਜਾਨ ਵਾਲੀਆਂ ਬੱਚੀਆਂ ਨੇ ਮੇਰਾ ਕਹਿਣ ਦਾ ਭਾਵ।
ਬੋਦੀ ਵਾਲੀ ਬੱਚੀ ਕੁਆਲਿਟੀ ਅੱਗੋਂ।
ਹਾਂ, ਇਹ ਆ ਗਈ ਥੋੜਾ ਜਿਹਾ ਜਰਸੀ ਵਾਲਾ ਪੱਖ ਆ ਗਿਆ ਇਹਦੇ 'ਚ, ਇਹ ਐਚ ਐਫ ਤੇ ਜਰਸੀ ਦੀ ਕ੍ਰਾਸ ਆ ਗਈ, ਫੈਟ ਵੀ ਚੰਗੀ ਪਾ ਦੂਗੀ ਤੇ ਅੱਗੇ ਦੁੱਧ ਵੀ ਚੰਗਾ ਪਾ ਦੂ।
ਹਾਂ,
ਜਿਵੇਂ ਜਰਸੀ ਦਾ ਬੱਚਾ ਲੈਣਾ, ਜਰਸੀ ਦਾ ਬੱਚਾ ਬੈਸਟ ਪਾ ਦੂਗੀ ਜੇ ਆਪਾਂ ਜਰਸੀ ਦਾ ਸੀਮਨ ਲਵਾ ਦਾਂਗੇ। ਇਹਦਾ ਕੀ ਰੇਟ ਦੱਸਿਆ ਬਾਈ?
ਸੱਤਰ ਬਾਈ।
ਇਹਦਾ ਰੇਟ ਬਾਈ ਕਹਿੰਦਾ ਹੈਗਾ ਸੱਤਰ। ਤੇ ਹੁਣ ਮਾਰਦੇ ਗਰੀ ਪੰਜ ਨੰਬਰ ਵਾਲੀ ਤੇ ਕੈਮਰਾ, ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰ ਲਿਓ। ਇਹਦਾ ਕਿਹੜਾ ਸੂਆ ਬਾਈ?
ਇਹ ਦੂਜੇ ਸੂ ਬਾਈ।
ਇਹਦਾ ਦੂਜਾ ਸੂਆ।
ਹੂੰ।
ਇਹ ਇੱਕ ਇੱਕ ਦਿਨ ਕੱਢਦੀ ਆ?
ਇਹ ਕੱਢਦੀ ਹੈ ਦਸ ਕੁ ਦਿਨਾਂ ਲਾ ਲੈ ਹਫਤਾ ਬਸ।
ਹਫਤਾ ਦਸ ਦਿਨ, ਠੀਕ ਹੈ ਗੱਲ।
ਹਾਂ, ਹਫਤੇ ਦਸ ਦਿਨ।
ਤੇ ਇੱਕ ਸਿਸਟਮ ਹੋਰ ਦਿਖਾ ਦੇ ਗਰੀ, ਥੱਲੇ ਰੇਤੇ ਵਾਲਾ ਸਿਸਟਮ ਵੀ ਬੜਾ ਘੈਂਟ ਆ ਬਾਈ ਦਾ, ਤੇ ਉੱਪਰ ਛੱਤ ਵਾਲਾ ਵੀ ਦਿਖਾ ਦੇ ਯਾਰ।
ਹੂੰ।
ਗਾਵਾਂ ਵਾਸਤੇ ਦੋਨੇ ਚੀਜ਼ਾਂ ਹੀ ਗਾਵਾਂ ਨੂੰ ਚਾਹੀਦੀਆਂ ਨੇ, ਜ਼ਿਆਦੇ ਜ਼ਿਆਦੇ ਖੁਸ਼ ਇਹ ਇਹ ਚੀਜ਼ 'ਚ ਹੀ ਰਹਿੰਦੀਆਂ ਨੇ ਗਾਵਾਂ।
ਹਾਂ ਹਾਂ।
ਤੇ ਇਹਦਾ ਸੂਆ ਬਾਈ ਕਹਿੰਦਾ ਦੂਜਾ, ਤੇ ਹਫਤਾ ਏੜ ਗੇੜ ਹਫਤੇ ਦੇ ਕੱਢ ਦੂਗੀ।
ਇਹ ਬੱਚੀ ਇੱਕ ਜਗ੍ਹਾ ਹੀ ਬਣੀ ਹੋਈ ਹੈ ਬਾਈ, ਤਾਂ ਕਰਕੇ ਕੱਲ ਉਹ ਆਈ ਹੈ ਨਾ ਬੱਚੀ ਇੱਕ ਕਿੱਲੇ ਜੇ ਤੇ ਇੱਕ ਜਗ੍ਹਾ ਹੀ ਬਣੀ ਹੈ, ਇਹਨੂੰ ਤੋਰ ਸਮਾਰ ਕੇ ਸੋਹਣੀ ਨਹੀਂ ਆਂਦੀ।
ਠੀਕ ਹੈ ਗੱਲ ਵੀ ਜਿਵੇਂ ਆਪਾਂ ਕਹਿ ਲਈਏ ਕਿਸੇ ਘਰ ਚੋਂ ਲਈ ਆ, ਤੰਗ ਤੰਗ ਜਗ੍ਹਾ 'ਚ ਖੜੀ ਆਈ ਆ।
ਹਾਂ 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 ਹਾਂ, ਤੰਗ ਜਗ੍ਹਾ 'ਚੋਂ ਬੜੇ ਮਾੜੀ ਜਿਹੀ ਬਸ ਇੱਕੋ ਜਗ੍ਹਾ ਹੀ ਖੜੀਆਂ ਸੀ, ਬੈੜੀਆਂ ਕਈ ਸੀ, ਇਕੱਠੀਆਂ ਆਈਆਂ ਖੜੀਆਂ ਸੀ।
ਠੀਕ ਹੈ ਗੱਲ।
ਉਹ ਆਰਡਰ ਕੁਆਲਿਟੀ ਦੀ ਬਹੁਤ ਚੰਗੀ ਬੱਚੀ ਦੇ ਥਾਂ ਥਣ ਬੜਾ ਲੱਗਿਆ ਹੋਇਆ।
ਆਰਡਰ ਦੀ ਚੰਗੀ ਆ, ਥਣ ਦਾ ਸਾਈਜ਼ ਵੀ ਸੋਹਣਾ ਲੱਗਿਆ, ਤੇ ਬਾਕੀ ਜਿਹੜੀ ਸ਼ੇਪ ਆ, ਇਹ ਸ਼ੇਪ ਦਾ ਜਿਹੜਾ ਥਣ ਆ ਸੱਜਣ, ਉਹਦੀ ਚਵਾਈ ਇੱਕ ਤਾਂ ਬਿਲਕੁਲ ਫੋਕੀ ਹੋਊਗੀ ਮੱਝਾਂ ਵਰਗੀ, ਇੱਕ ਇਹ ਥਣ ਚੋਂਦਾ ਬਹੁਤ ਘੱਟ ਆ, ਜੇ ਚਵਾਈ ਚਬੂਈ ਤੋਂ ਵੀ ਲੇਟ ਹੋ ਜਾਈਏ ਬਾਈ ਚਾਂਸ।
ਹਾਂ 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 ਬਾਈ, ਚਵਾਈ ਬਹੁਤ ਸੋਹਣੀ, ਥਣ ਦੇਖ ਕੁਆਲਿਟੀ ਦੀ ਲੱਗਿਆ ਹੋਇਆ।
ਕਿੰਨਾ ਕੁ ਦੁੱਧ ਦੱਸਿਆ ਇਹਦਾ ਪਹਿਲਣ ਦਾ?
ਦੁੱਧ ਬਾਈ ਇਹ ਨੇ ਚੌਦਾਂ ਕਿੱਲੋ ਕੱਢਿਆ ਹੋਇਆ ਪਹਿਲਾਂ ਨੇ, ਚੌਦਾਂ ਪੰਦਰਾਂ ਦੇ ਘਰਾਂ 'ਚ।
ਠੀਕ ਹੈ ਗੱਲ।
ਹਾਂ
ਇੱਥੇ ਆ ਕੇ ਜਿਵੇਂ ਇੱਦਾਂ ਇੱਦਾਂ ਦੇ ਇੱਦਾਂ ਦੇ ਮੌਸਮ 'ਚ ਜਾ ਕੇ ਤਾਂ ਜਮਾਂ ਸੈੱਟ ਹੋ ਜਾਣਾ ਨੇ, ਹਨਾ।
ਹਾਂ ਹਾਂ। ਉਰੇ ਬਾਈ ਇਹਦੇ ਦੋ ਦਿਨਾਂ 'ਚ ਬੱਚੀ ਬਦਲ ਗਈ, ਉੱਥੇ ਤਾਂ ਜਮੀ ਤੁਰਨਾ ਨਹੀਂ ਆਉਂਦਾ। ਤੈਨੂੰ ਮੈਂ ਵੀਡੀਓ ਵਿਖਾਵਾਂ, ਬਸ ਇਹਨੂੰ ਬੌਲੇ ਬੌਲੇ ਜਿਹੇ ਪੈ ਰੱਖਦੀ ਸੀ, ਬਸ ਇੱਕ ਜਗ੍ਹਾ ਖੜੀ ਸੀ।
ਠੀਕ ਹੈ, ਠੀਕ ਹੈ ਗੱਲ। ਇਹਦੇ ਪੈਸੇ ਕਿੰਨੇ ਲੈ ਲਾਂਗੇ?
ਇਹਦਾ ਲੈ ਲਾਂਗੇ ਪੰਤਾਲੀ ਹਜ਼ਾਰ।
ਇਹ ਦੇ ਦਾਂਗੇ ਪੰਤਾਲੀ।
ਹਾਂ ਹਾਂ।
ਠੀਕ ਹੈ ਗੱਲ। ਤੇ ਹੁਣ ਗਹਿਰੀ ਇੱਧਰਲੇ ਬੰਨੇ ਮਾਰਦੇ ਕੈਮਰਾ, ਤੋਰ ਦੇ ਬਾਈ ਖੋਲ ਕੇ।
ਜਿਵੇਂ ਪਹਿਲਾਂ ਬੱਚੀ ਆ ਇੰਨੀ ਠੰਡੀ ਹੈ ਨਾ ਬਾਈ, ਇਹਦਾ ਕੋਈ ਮੁੱਲ ਹੀ ਨਹੀਂ।
ਜਰਸੀ ਕ੍ਰਾਸ ਹੀ ਆ ਗਈ ਵੀ ਹੈ ਨਾ।
ਹਾਂ ਹਾਂ, ਬੜੀ ਠੰਡੀ ਬੱਚੀ ਆ, ਦੇਖ ਦੇਖੀ ਕਿਵੇਂ ਜਿਵੇਂ ਪਹਿਲਣ ਹੈ ਨਾ ਕੋਈ ਜਮੀ।
ਇਹ ਆ ਗਈ ਜਰਸੀ ਕ੍ਰਾਸ ਚ, ਹਾਈਟ ਵੀ ਜਰਸੀਆਂ ਵਾਲੀ ਆ ਗਈ, ਤੇ ਉੱਦਾਂ ਬਾਡੀ ਦੀ ਸੋਹਣੀ ਆ, ਸ਼ਾਨਦਾਰ ਆ ਬਾਡੀ ਦੀ, ਸ਼ਕੀਨ ਵੀ ਪੂਰੀ ਆ ਤੇ ਸ਼ਾਈਨਿੰਗ ਵੀ ਹੈਗੀ ਬਾਡੀ 'ਚ।
ਹੂੰ
ਆਰਡਰ ਇਹ ਵੀ ਫਿਕਸ ਜੀ ਰੱਖੂਗੀ।
ਹੂੰ।
ਇਹਦੇ ਕਿੰਨੇ ਕੁ ਦਿਨ ਪੈਂਡਿੰਗ ਨੇ ਬਾਈ?
ਇਹ ਬਾਈ ਹਲੇ ਪੰਦਰਾਂ ਦਿਨ ਲਾ ਲੈ ਇਹਦੇ।
ਪੰਦਰਾਂ ਦੇ ਗੇੜ।
ਹਾਂ ਹਾਂ, ਬਾਰਾਂ ਕੱਢਦੇ, ਪੰਦਰਾਂ ਕੱਢਦੇ ਬਸ ਉਰੋਂ ਇੱਕ ਦਿਨ।
ਹਾਂ, ਬਾਰਾਂ ਤੇਰਾਂ ਕੱਢਦੇ ਹਨਾ, ਪੰਦਰਾਂ ਕੱਢਦੇ, ਕਿਉਂਕਿ ਇੱਕ ਦੋ ਦਿਨ ਕਈ ਵਾਰੀ ਯਾਰ ਪਸ਼ੂ ਜਦੋਂ ਲੰਬੇ ਸਫ਼ਰ 'ਚ ਵੀ ਇੱਥੋਂ ਜੇ ਜਾਂਦਾ ਕਿਸੇ ਬੰਨੇ ਹਨਾ, ਗੱਡੀ 'ਚ ਚੜ੍ਹ ਕੇ ਪਹਿਲਾਂ ਵੀ ਸੂ ਪੈਂਦਾ।
ਹਾਂ। ਹੂੰ। ਹਾਂ ਹਾਂ ਹਾਂ।
ਤੇ ਇਹਦੀ ਫੈਟ ਵੀ ਚੰਗੀ ਹੋਊਗੀ
ਫੈਟ ਵੀ ਚੰਗੀ ਕੱਢਣੀ ਹੈ, ਥਣ ਥੁਣ ਵੀ ਚੰਗਾ ਬੱਚੀ ਦੇ।
ਤੇ ਕ੍ਰੋਸ 'ਚ ਆ ਗਈ, ਗਰਮੀ 'ਚ ਚੱਲਣ ਵਾਲੀਆਂ ਗਾਵਾਂ ਨੇ ਜਿੰਨੀਆਂ ਕੁ ਤੁਹਾਨੂੰ ਮੈਂ ਬਾਈ ਕੋਲੋਂ ਦਿਖਾਈਆਂ, ਇੱਧਰਲੇ ਬੰਨੇ ਸਾਰੀ ਗਰਮੀ ਵਾਲੀਆਂ ਨੇ।
ਹਾਂ ਹਾਂ।
ਇਹਦੇ ਗੁਰਪ੍ਰੀਤ ਕਿੰਨੇ ਕੁ ਪੈਸੇ ਲੈ ਲਾਂਗੇ ਬਾਈ?
ਇਹਦਾ ਲੈ ਲਾਂਗੇ ਪੰਤਾਲੀ ਹਜ਼ਾਰ ਬਾਈ।
ਇਹਦਾ ਮੁੱਲ ਬਾਈ ਕਹਿੰਦਾ ਰਹੂਗਾ ਪੰਤਾਲੀ ਹਜ਼ਾਰ ਤੇ ਮਾਨਤਾਨ ਥੋੜਾ ਬਹੁਤਾ ਹੋ ਜਾਊਗਾ ਤੇ ਜ਼ਿਆਦੇ ਫਰਕ ਵਾਲਾ ਸਿਸਟਮ ਨਹੀਂ ਹੈਗਾ ਕਿਸੇ ਵੀ ਪੱਖ ਤੋਂ।
ਮਾਨ ਤਾਨ ਹੋ ਜੂਗਾ। ਹਾਂ, ਬੱਚੀ ਠੰਡੀ ਬਹੁਤ ਹੈ GuRi ਬਾਈ, ਦੇਖ ਜਮੀ ਜਮੀ ਬਾਹਲੀ ਠੰਡੀ ਸੁਭਾਅ ਦੀ, ਜਿਵੇਂ ਦੇਖ ਕਿੰਨਾ ਲਿਬਾਸ ਬਹੁਤ ਕਰਨਾ ਇਹਨੇ ਬੱਚੀ ਨੇ।
ਤੇ ਸੁਭਾਅ ਦੀ ਠੰਡੀ ਆ ਗਈ ਬਿਲਕੁਲ, ਤੇ ਹਜੇ ਇਹ ਕੱਢ ਦੂਗੀ ਦਿਨ, ਆਰਡਰ ਸੋਹਣਾ ਬਣਾਊਗੀ ਆ, ਬਣੂ ਚੰਗੀ। ਤੇ ਹੁਣ ਗਹਿਰੀ ਆ ਲਾਸਟ ਵਾਲੀ ਤੇ ਮਾਰਦੇ ਕਾਪੀ ਲੱਗਦੀਆਂ ਦੋਨੇ ਹਨਾ, ਇੱਕੋ ਘਰ ਚ ਲਈਆਂ ਇਹ।
ਹੂੰ ਹੂੰ ਹਾਂ, ਇੱਕੋ ਘਰ ਚ ਲਈਆਂ ਨੇ ਇਹ, ਕਿਸੇ ਦੀਆਂ ਬੱਚੀਆਂ ਪਾਲੀਆਂ ਹੋਈਆਂ ਚੰਗੀਆਂ।
ਠੀਕ ਹੈ ਗੱਲ, ਠੀਕ ਆ, ਠੀਕ ਹੈ ਜੀ।
ਹਾਂ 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 ਹਾਂ
ਇੱਕੋ ਜੀ ਆ ਗਈਆਂ ਦੋਨੇ, ਜਰਸੀ ਕ੍ਰਾਸ ਦੇ ਵਿੱਚ ਆ ਗਈਆਂ। ਤੋਰ ਦੇ ਬਈ ਐਂ। ਇਹਦੇ ਮੇਰੇ ਖਿਆਲ ਜ਼ਿਆਦਾ ਕੱਢੂ ਦੇਣਾ ਨਾ
ਇਹ ਤਾਂ ਦਿਨ ਹਲੇ ਮਹੀਨੇ ਦੇ ਘਰਾਂ 'ਚ ਕੱਚੀ ਹੈ।
ਇੱਕ ਮਹੀਨੇ ਦੀ।
ਹਾਂ, ਕਿਉਂ ਆਪਾਂ ਝੂਠ ਮਾਰ ਕੇ ਦੇ ਦੀ ਆਪਾਂ ਬਾਈ।
ਠੀਕ ਹੈ ਗੱਲ। ਇਹ ਬਾਈ ਕਹਿੰਦਾ ਆ ਗਈ ਮਹੀਨੇ ਦੀ ਕੱਚੀ ਤੇ ਸੂਆ ਆ ਗਈ ਪਹਿਲਾਂ ਹਨਾ।
ਹਾਂ ਹਾਂ, ਬੱਚੀ ਦੇ ਥਣ ਥੁਣ ਦੇਖੇ, ਇਹਨੇ ਲੇਵਾ ਬੜਾ ਲਾਣਾ ਬੱਚੀ ਨੇ ਬਾਈ।
ਆ ਝੋਲੀ ਚੰਗੀ ਆ, ਹਲੇ ਬਣੂਗੀ ਕਿਉਂਕਿ ਮਹੀਨਾ ਬਹੁਤ ਹੁੰਦਾ ਯਾਰ ਗਾਵਾਂ ਦਾ।
ਹਾਂ
ਤੁਹਾਨੂੰ ਇੱਕ ਗੱਲ ਹੋਰ ਦੱਸਦਾ ਨਾ, ਥੋੜੇ ਜਿਹੇ ਬਲਾਂ ਚੋਂ ਪਤਾ ਨਹੀਂ ਲੇਵਾ ਕਿੱਧਰੋਂ ਕੱਢ ਲੈਂਦੇ ਆ।
ਹਾਂ, ਮੱਝਾਂ ਦਾ ਸੀਨ ਹੋਰ ਹੁੰਦਾ।
ਮੱਝਾਂ ਦਾ ਸੀਨ ਹੋਰ ਹੁੰਦਾ ਥੋੜਾ ਜਿਹਾ, ਕਿਉਂਕਿ ਕਈ ਗਾਵਾਂ ਆਪਾਂ ਆਪ ਵੀ ਵੇਖੀਆਂ ਕਿਸੇ ਭਰਾਵਾਂ ਕੋਲੇ।
ਨਾਲੇ ਜਿਹੜਾ ਜ਼ਿਆਦੇ ਲੇਵਾ ਲਾ ਦੂ ਨਾ ਬੈੜ ਲਮਕਮਾ, ਉਹ ਕੰਮ ਦਾ ਨਹੀਂ ਹੁੰਦਾ। ਜਿਹੜਾ ਵਧੀਆ ਫਸਮਾ ਲੇਵਾ ਲਾਵੇ ਨਾ ਬੈੜ। ਹਾਂ ਹਾਂ,
ਗਾਵਾਂ 'ਚ ਤਾਂ ਬਾਈ, ਮੱਝਾਂ 'ਚ ਵੀ ਲਾ ਲਓ ਹਨਾ, ਜਿਹੜਾ ਫਿਕਸ ਆਰਡਰ ਆ, ਪੱਕੇ ਆਰਡਰ ਦੀਆਂ ਵੱਧ ਦੁੱਧ ਕੱਢਦੀਆਂ।
ਪੱਕੇ ਆਰਡਰ ਦੀਆਂ ਵੱਧਦਾ ਦੁੱਧ ਚ।
ਇੱਕ ਸੀਨ ਉਹਨਾਂ ਦਾ ਇਹ ਹੋ ਜਾਂਦਾ ਬਾਈ, ਤੁਸੀਂ ਭੀੜ ਭੜੱਕੇ 'ਚ ਬੰਨ ਸਕਦੇ ਹੋ, ਕੋਈ ਥਣ ਤੇ ਪੈਰ ਟਿਕਣ ਦਾ ਖਾਸਾ ਨਹੀਂ ਰਹਿੰਦਾ ਹਨਾ, ਤੇ ਮਸਟੈਟਸ ਦਾ ਵੀ ਘੱਟ ਰਹਿੰਦਾ ਸਿਸਟਮ।
ਹਾਂ, ਪੱਕੇ ਚ ਵੀ ਬੰਨ ਸਕਦੇ ਹਾਂ ਆਪਾਂ। ਹੂੰ ਹੂੰ ਹਾਂ,
ਇਹਦੇ ਕਿੰਨੇ ਪੈਸੇ ਲੈ ਲਾਂਗੇ ਮਹੀਨੇ ਦੀ ਕੱਚੀ ਦੇ?
ਇਹਦਾ ਲੈ ਲਾਂਗੇ ਪੈਂਤੀ ਹਜ਼ਾਰ ਬਾਈ।
ਇਹਦਾ ਪੈਂਤੀ, ਨਾਲ ਵਾਲੀ ਦਾ ਪੰਤਾਲੀ, ਜੋੜੇ ਚੋਂ।
ਹਾਂ, ਜੋੜੇ ਚੋਂ ਕਰਦਾ ਮਾਨ ਤਾਨ ਜਿਵੇਂ ਕੋਈ ਕਹੂ।
ਠੀਕ ਹੈ ਗੱਲ। ਕਿੰਨਾ ਕੁ ਦੁੱਧ ਪਾ ਦੂਗਾ ਗੁਰਪ੍ਰੀਤ ਜੋੜਾ ਇਹ?
ਜੋੜਾ ਪਾ ਦੂ ਬਈ, ਉਹ ਉਰਲੀ ਬੱਚੀ ਦਾ ਪਾ ਦੂ ਚੌਦਾਂ ਕਿਲੋ ਦੁੱਧ।
ਠੀਕ ਹੈ ਗੱਲ,
ਹੂੰ, ਪਰਲੀ ਪਾ ਦੂ ਬਾਰਾਂ ਕਿਲੋ ਦੇ ਘਰਾਂ 'ਚ। ਬੱਚੀ ਚੰਗੀ ਆ, ਜਾਨ ਚ ਨਾ ਬੱਚੀਆਂ।
ਠੀਕ ਹੈ ਗੱਲ। ਪੱਚੀ ਕੁ ਕਿਲੋ ਦਾ ਆਈਡੀਆ ਮੰਨ ਲਈਏ ਵੀ ਜੋੜਾ ਪੱਚੀ ਕੁ ਕਿਲੋ ਦੁੱਧ ਪਾ ਦੂ, ਤੇ ਉਦਾਂ ਦਾ ਹੀ ਇਹਨਾਂ ਦਾ ਭਾਅ ਹੋਊਗਾ।
ਹਾਂ, ਪੱਚੀ ਕਿਲੋ ਪਾ ਦੇਣਾ। ਹਾਂ, ਉਦਾਂ ਦੀ ਭਾਅ ਹੈ, ਭਾਅ ਵੀ ਠੀਕ ਹੈ ਨਾ ਬਾਈ, ਗਰਮੀ 'ਚ ਚੱਲਣਾ ਇਹਨਾਂ ਨੇ।
ਠੀਕ ਹੈ ਗੱਲ। ਆ ਨੰਬਰ ਬੋਲ ਦੇ ਬਾਈ
ਸਤੱਤਰ ਇੱਕ ਛੇ ਪੰਦਰਾਂ ਤਿੰਨ ਅਠਾਹਠ,
ਦੁਬਾਰਾ ਫਿਰ ਬੋਲੋ।
ਸਤੱਤਰ ਇੱਕ ਸੌ ਛੇ ਪੰਦਰਾਂ ਤਿੰਨ ਸੌ ਅਠਾਹਠ,
ਸਤੱਤਰ ਇੱਕ ਸੌ ਛੇ ਪੰਦਰਾਂ ਤਿੰਨ ਸੌ ਅਠਾਹਠ। ਤੇ ਪਿੰਡ ਆ ਗਿਆ ਬਾਈ ਆਪਣਾ ਬਹਾਦਰਪੁਰ ਨਾ, ਬਰੇਟਾ ਮੰਡੀ ਦੇ ਨਾਲ ਹੀ ਆ ਗਿਆ ਨਾ।
ਬਹਾਦਰਪੁਰ, ਬਰੇਟਾ ਮੰਡੀ ਤੋਂ ਬਸ ਕਿਲੋ ਕੁ ਮੀਟਰ ਇੱਧਰਲੀ ਸਾਈਡ।
ਜਾਖਲ ਕਿੰਨਾ ਕਰੋ?
ਜਾਖਲ ਉਰੋਂ ਪੰਦਰਾਂ, ਬੁਢਲਾਡਾ ਹੀ ਪੰਦਰਾਂ, ਲਹਿਰਾ ਹੀ ਪੰਦਰਾਂ,
ਠੀਕ ਹੈ, ਲਹਿਰਾ ਵੀ ਪੰਦਰਾਂ, ਜਾਖਲ ਵੀ ਤੇ ਬੁਢਲਾਡਾ ਵੀ ਆਰਨੇਤ ਦੇ ਏਰੀਏ 'ਚ ਆ ਗਿਆ ਨਾ।
ਬੁਢਲਾਡਾ ਵੀ। ਹਾਂ, ਆਰ ਇਹ ਏਰੀਆ ਪਰਲੀ ਸਾਈਡ ਆ, ਬਰੇਟਾ ਤੋਂ ਪਰਲੀ ਸਾਈਡ ਧਨਪੁਰਾ ਪਿੰਡ ਆ ਗਿਆ।
ਠੀਕ ਹੈ ਗੱਲ।
ਹਾਂ।
ਤੇ ਬਾਕੀ ਇਹਨਾਂ ਗਾਵਾਂ ਚੋਂ ਜਿਹੜੀ ਵੀ ਬੱਚੀ ਤੁਹਾਨੂੰ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ, ਗੱਲਬਾਤ ਕਰਕੇ, ਬਾਈ ਨਾਲ ਚੈੱਕ ਕਰਕੇ, ਪਾਸ ਕਰਕੇ ਲੈ ਜਿਓ। ਧੰਨਵਾਦ ਜੀ।